ਉੱਥੇ ਲੈ ਜਾਓ।
ਤਲਾਬਪੁਰਾ ਸਾਹਿਬ, ਤੁਸੀਂ ਅੱਜ ਜੋ ਆਪਣੇ ਘਰ ਨੇ ਉਹ ਸਾਫ਼ ਕਰਨ ਵਾਸਤੇ ਆਏ ਜੇ। ਵੇਖੋ, ਜਿਵੇਂ ਕਿ ਕੁਝ ਲੋਕ ਇਹ ਗੱਲ ਕਹਿ ਰਹੇ ਨੇ ਕਿ ਲੋਕਾਂ ਨੇ ਸਾਲ-ਸਾਲ ਦਾ ਰਾਸ਼ਨ ਇਕੱਠਾ ਕਰ ਲਿਆ, ਇੱਕ ਨੰਬਰ। ਦੂਜੇ ਨੰਬਰ ਤੇ ਸਰਕਾਰ ਦਾਅਵਾ ਕਰ ਰਹੀ ਹੈ ਜਿਸ ਦਾ ਖੇਤ ਉਸ ਕੀ ਰੇਤ। ਤੁਸੀਂ ਖੁਦ ਆਪਣਾ ਘਰ ਸਾਫ਼ ਕਰਨ ਵਾਸਤੇ, ਤੁਹਾਨੂੰ ਕਿੱਦਾਂ ਲੱਗਾ ਵੀ ਰੇਤ ਨਿਕਲੀ ਹੈ ਕਿ ਜਾਂ ਨਹੀਂ ਨਿਕਲੀ, ਕੀ ਨਿਕਲਿਆ ਇੱਥੋਂ?
ਬਿਲਕੁਲ ਜੀ, ਸਾਰਿਆਂ ਤੋਂ ਪਹਿਲੇ ਤੇ ਆਪ ਜੀ ਦੇ ਮਾਧਿਅਮ ਦੇ ਰਾਹੀਂ ਤੁਸੀਂ ਇੱਥੇ ਸਾਡੇ ਕੋਲ ਪਹੁੰਚੇ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰ- ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਂ ਸੁਰਿੰਦਰਪਾਲ ਸਿੰਘ ਤਲਾਬਪੁਰਾ।
ਮੁੱਖ ਸੇਵਾਦਾਰ ਵਿਧਾਨ ਸਭਾ ਹਲਕਾ ਅਜਨਾਲਾ। ਜਿੱਦਣ ਤੋਂ ਹੜ੍ਹ ਆਏ ਆ, ਉਸ ਦਿਨ ਤੋਂ ਹੀ ਅਸੀਂ ਪੂਰੇ ਵਿਧਾਨ ਸਭਾ ਅਜਨਾਲਾ ਦੇ ਵਿੱਚ ਲੋਕਾਂ ਦੀ ਸੇਵਾ ਦੇ ਵਿੱਚ ਸੀਗੇ। ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਸੀਗੀਆਂ, ਉਸ ਸਮੱਸਿਆਵਾਂ ਦੇ ਨਾਲ ਲੋਕਾਂ ਦੇ ਨਾਲ ਜੂਝਦੇ ਰਹੇ ਹਾਂ। ਪਰ ਅੱਜ ਅੱਜ ਮੈਂ ਆਪਣਾ ਘਰ ਜਿਹੜਾ ਜਿਹੜਾ ਮੇਰੀ ਆਪਣੀ ਰਿਹਾਇਸ਼ ਆ, ਜਿਹਦੇ ਵਿੱਚ ਅੰਦਰ ਚਾਰ ਚਾਰ ਸਾਢੇ ਚਾਰ ਚਾਰ ਫੁੱਟ ਪਾਣੀ ਸੀਗਾ, ਮੈਂ ਉਸ ਅੱਜ ਰਿਹਾਇਸ਼ ਦੇ ਵਿੱਚ ਆ ਕੇ ਆਪਣੀ ਸਫਾਈ ਕਰਨ ਵਾਸਤੇ ਜਿਹੜੀ ਘਰ ਦੀ ਆਇਆ ਆ, ਤੇ ਉਸ ਘਰ ਦੀ ਸਫਾਈ ਦੇ ਦੌਰਾਨ ਮੇਰੇ ਨਾਲ ਮੇਰੇ ਜਥੇਬੰਦੀ ਦੇ ਜਿਹੜੇ ਮੇਰੇ ਨਾਲ ਵਲੰਟੀਅਰ ਸਾਡੇ ਸੇਵਾਦਾਰ ਨੇ, ਉਹ ਸਾਰੇ ਆਏ ਹੋਏ ਨੇ। ਪਰ ਅੱਜ ਜਿਹੜੀ ਗੱਲ ਬਾਰ-ਬਾਰ ਇਹ ਗੱਲ ਕਹੀ ਜਾਂਦੀ ਹੈ ਕਿ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਜੇ ਕਿਤੇ ਸਰਕਾਰ ਹੋਵੇ, ਸਰਕਾਰ ਨੂੰ ਇਹ ਵੇਖਣਾ ਚਾਹੀਦਾ ਕਿ ਜੇ ਮੇਰੇ ਮੇਰੇ ਘਰ ਦੇ ਵਿੱਚ ਇੰਨਾ ਇੰਨਾ ਜਿਹੜਾ ਆ ਉਹ ਅੰਦਰ ਰਿੱਬ ਚੜ੍ਹ ਗਈ ਆ, ਮਿੱਟੀ ਚੜ੍ਹੀ ਹੋਈ ਆ, ਉਹਨੂੰ ਕੱਢਣ ਵਾਸਤੇ ਕਿੰਨੀ ਸਮੱਸਿਆ ਆ ਰਹੀ ਆ। ਫਿਰ ਮੈਂ ਸ਼ੁਕਰਗੁਜ਼ਾਰ ਕਰਦਾ ਉਸ ਰੱਬ ਦਾ ਕਿ ਜਿਨ੍ਹਾਂ ਨੇ ਮੇਰੇ ਕੋਲ ਗੁਰਬੀਰ ਜੀ ਵੀਰ ਵਰਗੇ ਤੇ ਹੋਰ ਮੇਰੇ ਸਾਥੀ ਜਿਹੜੇ ਆ, ਜਿਹੜੇ ਅੰਦਰ ਮੇਰੇ ਨਾਲ ਕੰਮ ਕਰ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਮੇਰੀ ਮਦਦ ਕੀਤੀ ਆ। ਪਰ ਜਿਹੜੇ ਅੱਜ ਗਰੀਬ ਲੋਕ ਨੇ, ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਸੀਗੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਨ੍ਹਾਂ ਦੇ ਮਕਾਨ ਜਿਹੜੇ ਆ ਢਹਿ ਢੇਰੀ ਹੋ ਗਏ ਨੇ ਜਾਂ ਪਾਟ ਗਏ ਨੇ, ਉਹਨੂੰ ਉਹ ਵਿਚਾਰੇ ਆਪਣੇ ਘਰਾਂ ਦੇ ਵਿੱਚੋਂ ਕਿਸ ਤਰ੍ਹਾਂ ਕੱਢਣਗੇ? ਉਹਦੇ ਵਾਸਤੇ ਸਰਕਾਰ ਨੇ ਤੇ ਇੱਕ ਗੱਲ ਬੜੀ ਵਧੀਆ ਕਹਿ ਦਿੱਤੀ ਆ ਕਿ ਜਿਸਕੀ ਜਿਸਕੀ ਜ਼ਮੀਨ ਉਸ ਰੇਤ, ਜਿਸਕੀ ਜਿਸਕੇ ਖੇਤ ਉਸਕੀ ਰੇਤ। ਉਹ ਵੀ ਗੱਲ ਦੇ ਉੱਤੇ ਮੈਨੂੰ ਇੰਨੀ ਹੈਰਾਨਗੀ ਆਉਂਦੀ ਆ ਕਿ ਉਹ ਜਿਹੜੀ ਰੇਤ ਆ, ਕੀ ਰੇਤ ਉਹ ਕਿਸਾਨ ਜਿਹੜਾ ਆ ਉਹ ਕੱਢ ਪਾਊਗਾ? ਉਹ ਕੋਲ ਰੇਤ ਕੋਲੋਂ ਰੇਤ ਕੀ ਉਹ ਰੇਤ ਜਿਹੜੀ ਆ, ਜਿਹੜੀ ਅੱਜ ਕਿਸਾਨਾਂ ਵਾਸਤੇ ਇਹਨਾਂ ਨੇ ਕਹਿ ਦਿੱਤੀ ਆ, ਕਿ ਉਹ ਰੇਤ ਬਾਹਰ ਮਾਰਕੀਟ ਦੇ ਵਿੱਚ ਵੇਚ ਪਾਊਗਾ? ਸੋ ਇਸ ਸਰਕਾਰ ਨੇ ਕਿਸੇ ਪੋਜੀਸ਼ਨ ਤੇ, ਜਿਸ ਤਰ੍ਹਾਂ ਅਸੀਂ ਰੇਤ ਦੀ ਗੱਲ ਕਰ ਰਹੇ ਸੀਗੇ ਕਿ ਸਰਕਾਰ ਨੇ ਗੱਲ ਕੀਤੀ ਰੇਤ ਦੀ, ਮੈਂ ਗੱਲ ਕਰਨੀ ਚਾਹੁੰਦਾ ਕਿ ਸਰਕਾਰ ਇੱਥੇ ਆ ਕੇ ਵੇਖੇ ਤੇ ਸਹੀ। ਜਿਹੜਾ ਅਸੀਂ ਪਿੰਡਾਂ ਦੇ ਵਿੱਚ ਸਰਵੇ ਕਰ ਰਹੇ ਹਾਂ, ਉੱਥੇ ਸਾਨੂੰ ਕਿਤੇ ਰੇਤ ਨਜ਼ਰ ਨਹੀਂ ਆਈ, ਸਿਰਫ ਰਿੱਬ ਹੀ ਰਿੱਬ ਨਜ਼ਰ ਆਈ ਆ। ਤੇ ਮੈਂ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਗੱਲ ਕਰੂੰਗਾ ਕਿ ਤੁਸੀਂ ਰਿੱਬ ਜਿਹੜੀ ਆ ਉਹ ਆ ਕੇ ਆਪਣੀ ਚੁੱਕ ਕੇ ਲੈ ਜਾਓ। ਜੇ ਅੱਜ ਮੇਰੇ ਕੋਲ ਇੱਥੇ ਘਰਾਂ ਦੇ ਵਿੱਚੋਂ ਰਿੱਬ ਕੱਢਣ ਵਾਸਤੇ ਮੇਰੇ ਪਾਰਟੀ ਕਾਰਕੁਨ, ਜਿਹੜੇ ਪਾਰਟੀ ਦੇ ਵਰਕਰ ਨੇ, ਸਾਡੇ ਜਿਹੜੇ ਸੇਵਾਦਾਰ ਨੇ, ਉਹ ਮੇਰੇ ਨਾਲ ਆ ਕੇ ਸੇਵਾ ਕਰਕੇ ਉਹ ਤੇ ਉਹ ਕੱਢ ਰਹੇ ਨੇ, ਤੇ ਜਿਹੜੇ ਆਮ ਲੋਕ ਨੇ ਉਹ ਉਸ ਰਿੱਬ ਨੂੰ ਕਿਸ ਤਰ੍ਹਾਂ ਬਾਹਰ ਕੱਢਣਗੇ? ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਸਰਕਾਰ ਦੇ ਕੋਲ, ਆਪਣੇ ਮੰਤਰੀ ਸਾਹਿਬ ਦੇ ਕੋਲ ਵੀ ਹੱਥ ਜੋੜ ਕੇ ਬੇਨਤੀ ਕਰਦਾ, ਕੁਲਦੀਪ ਸਿੰਘ ਧਾਰੀਵਾਲ ਕੋਲ ਜੀ, ਕਿ ਧਾਰੀਵਾਲ ਸਾਹਿਬ, ਰੇਤਾ ਵਾਲੀ ਜਿਸਕਾ ਖੇਤ ਉਸਕੀ ਰੇਤ ਵਾਲੀ ਗੱਲ ਨਾ ਕਰੋ। ਤੁਸੀਂ ਸਰਕਾਰ ਨੂੰ ਲਿਆ ਕੇ ਜਿਹੜੇ ਘਰਾਂ ਦੇ ਵਿੱਚ ਰਿੱਬ ਪਈ ਆ ਨਾ, ਉਹ ਰਿੱਬ ਕਢਾਉਣ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਤਿਆਰ ਕਰੋ। ਉਸ ਤੋਂ ਬਾਅਦ ਜਿਹੜੀ ਗੱਲ ਚੱਲਦੀ ਆ ਕਿ ਰਾਸ਼ਨ ਜਿਹੜਾ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਇਕੱਠਾ ਕਰ ਲਿਆ, ਮੈਂ ਕਿਹਾ ਇਹ ਵੀ ਇਹ ਵੀ ਗੱਲ ਜਿਹੜੀ ਕਰਨ ਵਾਲੀ ਬੜੀ, ਇਹ ਮੈਨੂੰ ਬੜੀ ਹਾਸੋਹੀਣਾ ਜਿਹੀ ਲੱਗਦੀ ਆ ਕਿ ਤੁਸੀਂ ਆਓ, ਆ ਕੇ ਵੇਖੋ ਸਹੀ, ਨਾਲੇ ਆਪਾਂ ਰਿੱਬ ਕੱਢੀਏ ਤੇ ਨਾਲੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਰਾਸ਼ਨ ਇਕੱਠਾ ਹੋਇਆ ਉਹ ਵੀ ਆਪਾਂ ਵੇਖ ਲਈਏ।